ਠੇਕੇਦਾਰ ਦਸ ਬਾਰਾਂ ਦਸ ਬਾਰਾਂ ਮੁੰਡੇ ਹਮਾਰੇ ਠੇਕੇਦਾਰ ਗਏ
ਥੱਪੜ ਮਾਰਨੇ ਤਿਆਰ ਹੋ ਗਿਆ।
ਠੀਕ ਹੈ।
ਕੁੱਟਣ ਵਾਸਤੇ ਸਭ ਠੇਕੇਦਾਰ ਆ ਰਾਜਪੁਰੇ, क्या नाम है उसका?
ਕੌਣ ਹੈ ਠੇਕੇਦਾਰ?
ਰਾਜਿੰਦਰ ਰਾਜਿੰਦਰ ਠੇਕੇਦਾਰ ਹੈ ਜੀ।
ਠੀਕ ਹੈ। ਇਹ ਇਹ ਨਗਰ ਕੌਂਸਲ ਨੇ ਰੱਖਿਆ ਹੈ ਜਾਂ ਮਾਰਕੀਟ ਕਮੇਟੀ ਨੇ ਰੱਖਿਆ ਹੈ?
ਮਾਰਕੀਟ ਕਮੇਟੀ ਨੇ ਰੱਖਿਆ ਹੋਇਆ ਜੀ। ਮਾਰਕੀਟ ਕਮੇਟੀ ਨੇ ਜੀ।
ਸੈਕਟਰੀ ਨੇ?
ਸੈਕਟਰੀ ਸਾਹਿਬ ਨੇ ਜੀ।
ਸੈਕਟਰੀ ਦਾ ਕੀ ਨਾਮ ਹੈ?
ਗੁਰਨਾਮ। ਗੁਰਨਾਮ
ਚਲੋ, ਸੈਕਟਰੀ ਨੇ ਰੱਖਿਆ ਹੈ।
ਨਾ ਨਹੀਂ ਉਹਦਾ ਪਤਾ।
ਫਿਰ ਹੁਣ ਤੁਹਾਡਾ ਕਿਆ ਮੰਗ ਕਿਆ ਤੁਹਾਡੀ?
ਮੰਗ ਕਿਆ ਜੋ ਪੰਜਾਹ ਰੁਪਏ ਦੇ ਆਪਾਂ ਉਹੀ ਦੇ ਸਕਾਂ, ਉਸ ਤੋਂ ਉੱਪਰ ਆਪਾਂ ਕਿਰਾਇਆ ਨਹੀਂ ਦੇ ਸਕਦੇ।
ਠੀਕ ਹੈ। ਜੇ ਹੁਣ ਅ, ਤੁਸੀਂ ਅੱਜ ਜਿਹੜੀ ਇਹ ਬੰਦ ਕਰੀ ਹੈ ਜਿਹੜੀ ਸਬਜ਼ੀ ਮਾਰਕੀਟ ਅੱਜ ਫੜੀ ਮਾਰਕੀਟ ਸਾਰੀ ਬੰਦ ਕਰ ਦੀ, ਇਹ ਕਿੰਨੇ ਦਿਨ ਵਾਸਤੇ?
ਹਾਂਜੀ, ਹਾਂਜੀ। ਦਸ ਦਿਨ ਵੀ ਚੱਲ ਸਕਦਾ, ਜਦ ਤੱਕ ਕਿਰਾਇਆ ਨਹੀਂ ਹੁੰਦਾ ਸੈਕਟਰੀ ਮਾਰੀ ਪੰਜਾਹ ਰੁਪਏ ਦੇ ਉੱਪਰ ਆਪਾਂ ਦੇ ਨਹੀਂ ਸਕਦੇ ਜੀ।
ਠੀਕ ਹੈ।
ਇਸ ਤੋਂ ਉੱਪਰ ਗਰੀਬ, ਸਾਰੇ ਗਰੀਬ ਬੰਦੇ ਆ ਰੇਹੜੀ ਵਾਲੇ, ਸਾਰੇ ਗਰੀਬ ਬੰਦੇ ਜੀ।
ਕਿਸੇ ਨੂੰ ਮਿਲੇ ਹੈ ਹੁਣ ਤੁਸੀਂ ਨਗਰ ਕੌਂਸਲ ਮਾ ਜਾ ਕੇ ਕਿਸੇ ਨੂੰ ਜਾਂ ਮਾਰਕੀਟ ਕਮੇਟੀ ਮਾ?
ਕਿਸੇ ਨੂੰ ਮਿਲੇ ਜੀ।
ਕਿਸੇ ਨੂੰ ਨਹੀਂ?
ਨਾ ਜੀ ਨਾ।
ਤੁਹਾਡੇ ਕੋਲ ਕੋਈ ਆਇਆ ਹੋਏ?
ਨਾ ਜੀ, ਕੋਈ ਨਹੀਂ ਆਇਆ ਜੀ।
ਠੀਕ ਹੈ। ਇਹ ਇਕੱਤੀ ਲਾਗੂ ਹੋਇਆ ਕਿਰਾਇਆ?
ਕਿਰਾਇਆ ਹੋਇਆ ਜੀ ਇਕੱਤੀ ਮਾਰਚ ਤੇ ਜੀ।
ਇਕੱਤੀ ਮਾਰਚ ਤੇ। ਪਹਿਲਾਂ ਤੁਸੀਂ ਦਿਆ?
ਪਹਿਲਾਂ ਦਿਆ ਕਮੇਟੀ ਨੂੰ ਪੰਜਾਹ ਰੁਪਏ ਦੇ ਰਹੇ ਆ ਜੀ।
ਠੀਕ ਹੈ।
ਪੰਜਾਹ ਰੁਪਏ ਰੇਹੜੀ ਫੜੀ ਦਾ ਕਿਰਾਇਆ ਜੀ।
ਹੁਣ ਇਹ ਜ਼ਬਰਦਸਤੀ ਹੈ?
ਜ਼ਬਰਦਸਤੀ ਕਰ ਰਹੇ ਆ ਜੀ।
ਠੀਕ।
ਸੌ ਰੁਪਏ ਕਿਰਾਇਆ ਮੰਗ ਰਹੇ, ਕਿਸੇ ਦਾ ਡੇਢ ਸੌ ਮੰਗ ਰਹੇ, ਕਿਸੇ ਦਾ ਦੋ ਸੌ ਮੰਗ ਰਹੇ ਆ ਜੀ।
ਥੱਪੜ
ਅੱਛਾ, ਧੱਕੇ ਦੇ ਵੀ ਜਿਹੜਾ ਨਹੀਂ ਦਿੰਦਾ ਫਿਰ?
ਨਹੀਂ ਦਿੰਦਾ, ਕੱਲੇ ਮੈਂ ਧੱਕੇ ਦੇ ਪੈਸੇ ਕੱਢਾਂ ਜੀ, ਤੇਰੀ ਰੇਹੜੀ ਚੱਕ ਲੈਂਗੇ ਜੀ, ਤੇਰਾ ਸਿਲੰਡਰ ਚੱਕ ਲੈਂਗੇ ਜੀ।
ਠੀਕ ਹੈ।
ਕੋਈ ਸਹੂਲਤ ਨਹੀਂ ਦੇ ਰਹੀ, ਕੋਈ ਲਾਈਟ ਨਹੀਂ ਆ ਰਿਹਾ, ਕੋਈ ਬਿਜਲੀ ਨਹੀਂ ਹੈ, ਕੋਈ ਪਾਣੀ ਨਹੀਂ ਹੈ ਜੀ, ਕੋਈ ਲਾਈਟ ਵੀ ਨਹੀਂ ਹੈ, ਕੋਈ ਸਫਾਈ ਵਾਲਾ ਨਹੀਂ ਹੈ ਜੀ ਉਰਾ।
ਠੀਕ ਹੈ।
ਕੁਝ ਵੀ ਨਹੀਂ ਹੈ यहाँ ਜੀ।
ਠੀਕ ਹੈ, ਫੈਸਿਲਿਟੀ ਕੋਈ ਨਹੀਂ ਦੇ ਰਹੇ?
ਕੁਝ ਵੀ ਨਹੀਂ ਦੇ ਰਹੇ ਜੀ। ਮੈਨੂੰ ਇੱਕ ਦਿਨ ਕਹਿ ਰਿਹਾ ਠੇਕੇਦਾਰ ਜੀ, ਕਹਿੰਦਾ ਗੋਲੀਆਂ ਵੀ ਚੱਲ ਜਾ ਜੀ ਕਹਾ।
ਹੂੰ। ਅੱਛਾ।
ਹਾਂ ਜੀ ਹਾਂ।
ਠੀਕ ਹੈ ਵੀ ਗੋਲੀ
ਕਹਿੰਦਾ ਗੋਲੀਆਂ ਵੀ ਚੱਲ ਜਾਏ ਬਾਜਾ ਨਾਥ ਨੇ ਕਿਰਾਇਆ ਵਾਧੂ ਦਿਆ।
ਜਿਹਨੇ ਕਿਰਾਇਆ ਨਾ ਦਿਆ?
ਗੋਲੀਆਂ ਚੱਲ ਜਾਣਗੀ ਜੀ।
ਅੱਛਾ, ਇਹ ਨਗਰ ਕੌਂਸਲ ਨੇ ਲਾਇਆ ਠੇਕੇਦਾਰ ਉਰੇ?
ਨਾ ਜੀ, ਇਹ ਮਾਰਕੀਟ ਕਮੇਟੀ।
ਮਾਰਕੀਟ ਕਮੇਟੀ ਨੇ?
ਕਮੇਟੀ ਨੇ ਜੀ।
ਮੰਡੀ ਬੋਰਡ ਨੇ?
ਮੰਡੀ ਬੋਰਡ ਨੇ।
ਪੰਜਾਬ ਮੰਡੀ ਬੋਰਡ।
ਪੰਜਾਬ ਮੰਡੀ ਬੋਰਡ ਨੇ।
ਪਹਿਲਾਂ ਵੀ ਠੇਕੇਦਾਰ ਦਾ ਕੋਈ ਇਸ ਤੇ?
ਪਹਿਲਾਂ ਵੀ ਹੈ ਤਾਂ ਜੀ, ਪਹਿਲਾਂ ਕਮੇਟੀ ਵਾਲੇ ਲਵਾ, ਉਸ ਤੋਂ ਪਹਿਲਾਂ ਠੇਕੇਦਾਰ ਤੇ ਜੀ।
ਠੀਕ ਹੈ।
ਹਾਂ, ਉਹ ਵੀ ਪੰਜਾਹ ਰੁਪਏ ਲੈ ਕਰ ਆਦਾ ਜੀ।
ਠੀਕ ਹੈ। ਇਹਨਾਂ ਨੇ ਆ ਕੇ ਜ਼ਬਰਦਸਤੀ ਗੁੰਡਾ
ਜ਼ਬਰਦਸਤੀ ਕਰਿਆ ਜੀ, ਬਿਲਕੁਲ ਜ਼ਬਰਦਸਤੀ ਧੱਕਾਸ਼ਾਹੀ ਕਰ ਰਹੇ ਆ ਜੀ।
ਤੁਸੀਂ ਐਮਐਲਏ ਨੂੰ ਮਿਲੇ ਇਸਕੇ ਬਾਰੇ ਮੈਂ ਕਦੇ?
ਨਾ ਮਿਲੇ ਆ ਜੀ।
ਹਾਂ, ਕੀ ਕरें?
ਵੀ ਪੰਜਾਹ ਰੁਪਏ ਦੀ ਜੋ ਪਹਿਲਾਂ ਵੀ ਐਮਐਲਏ ਨੂੰ ਕਿਹਾ ਜੀ।
ਠੀਕ ਹੈ। ਕੱਲ ਵੀ ਆਇਆ ਤਾਂ ਐਮਐਲਏ, ਮੈਨੂੰ ਪਤਾ ਲੱਗਿਆ यहाँ।
यहाँ नहीं ਆਇਆ ਜੀ।
यहाँ नहीं आया?
यहाँ नहीं ਆਇਆ ਜੀ।
ਥਾਣੇ ਪਾ ਆਇਆ।
ਠੀਕ ਹੈ।
ਥਾਣੇ ਪਾ ਆਇਆ।
ਠੀਕ ਹੈ।
ਰਸੀਦਾਂ ਵੀ ਲਿਓ, ਰਸੀਦਾਂ, ਉਸਕਾ ਵੀ ਸਬੂਤ ਹੋਏਗਾ।
ਹਰ ਰਸੀਦਾਂ ਹੈ ਜੀ ਆਪਣੇ ਪਾਸ।
ਰਸੀਦਾਂ ਹੈ ਉਸਕੀ?
ਕਮੇਟੀ ਪੜੀ ਆ।
ਪੰਜਾਹ ਰੁਪਏ ਜਿਹੜੀ ਪੰਜਾਹ ਰੁਪਏ ਦਵੇਂ?
ਹਾਂ ਹਾਂ, ਮਾਰਕੀਟ ਕਮੇਟੀ ਦੀ ਰਸੀਦਾਂ ਪੜੀਆਂ ਜੀ, ਪੱਕੀ ਰਸੀਦਾਂ।
ਤੁਹਾਨੂੰ ਕੋਈ ਫੈਸਿਲਿਟੀ ਮਿਲ ਰਹੀ ਉਰੇ?
ਕੁਝ ਵੀ ਨਹੀਂ ਮਿਲਿਆ ਜੀ।
ਠੀਕ ਹੈ।
ਕੋਈ ਫੈਸਿਲਿਟੀ ਨਹੀਂ ਹੈ, ਕੁਝ ਨਹੀਂ ਹੈ यहाँ से।
ਠੀਕ ਹੈ।
ਯੋ ਗਾਮਾ ਠੇਕਾ ਲਿਆ ਪੰਦਰਾਂ ਲੱਖ ਮਾ, हमारे ਸਾਹਮਣੇ ਲਿਆ ਪੰਦਰਾਂ।
ਠੀਕ ਹੈ।
ਕੱਲੂ ਨੇ ਪੰਜਾਹ ਲੱਖ ਦਾ ਠੇਕਾ ਲੈ ਲਿਆ, ਕੱਲੂ ਅੰਗਮਾ ਨੂੰ ਹਜ਼ਾਰ ਰੁਪਏ ਦਿਓ, ਹਮ ਇਹਨੂੰ ਹਜ਼ਾਰ ਰੁਪਏ ਥੋੜੀ ਦੇਵਾਂਗੇ ਜੀ।
रसीद है ये ठेकेदार की।
ਅਰੇ।
तीन हजार का ठेका लेकर करोड़ा रुपया ले लिया उन्हें ठेका का तीन हजार का, साढ़े छह हजार का।
सब रसीदें हैं इनकी, सारी जितनी भी कटी है ना, सारी रसीदें हैं इनकी सौ रुपए की।
आने वाले व्हीकल का पैसा मांग रहे अंदर आने का, एंटर होने का।
डेली की रसीदें हैं सौ रुपए की।
ਜਿਹੜਾ ਅੰਦਰ ਵਾਹੀਕਲ ਆਏਗਾ, उसका ही पैसा ले रहे?
हाँ, उसके पैसे मांग रहे हैं जी, कारा के, मोटरसाइकिल के, स्कूटर के, रेड़ी के, सारे पैसे मांग रहे हैं जी।
ठीक है,
बोर्ड लग रहा है जी, गरीब बंदे भैया, गरीब बंदे। बोर्ड लग रहा है जी इनका।
ठीक है।
ने ਰੇਹੜੀ ਫੜ੍ਹੀ ਵਾਲੇ एक दिन बाजा पता नहीं बाजा जी, रोटी खावा कहते किस तरह खा रहे हैं, अपने बच्चे किस तरह पाल रहे हैं जी।
हाँ हाँ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਮੀਤ ਸਿੰਘ, ਸੈਕਟਰੀ ਮਾਰਕੀਟ ਕਮੇਟੀ ਲਾਲੜੂ। ਹਾਂਜੀ ਸਰ।
ਸਰ, ਅੱਜ ਕੀ ਮੈਟਰ ਹੈ? ਰੇਹੜੀਆਂ ਵੱਲੋਂ ਵਾਲਿਆਂ ਵੱਲੋਂ ਹੜਤਾਲ ਕੀਤੀ ਗਈ ਹੈ, ਉਹਦੇ ਬਾਰੇ ਤੁਹਾਨੂੰ ਪੁੱਛਣਾ ਸਰ, ਕੀ ਮੈਟਰ ਹੋਇਆ ਸਰ ਅੱਜ?
ਉਹ ਮੈਟਰ ਇਹ ਸੀਗਾ ਵੀ ਜਿਹੜਾ ਯੂਜ਼ਰ ਚਾਰਜ ਦਾ ਠੇਕਾ ਪੁਰਾਣੀ ਸਬਜ਼ੀ ਮੰਡੀ ਲਾਲੜੂ ਦਾ, ਉਹ ਡੀ ਐਨ I T ਰਾਹੀਂ ਔਨਲਾਈਨ ਠੇਕਾ ਹੋਇਆ ਹੈਗਾ। ਯੂਜ਼ਰ ਚਾਰਜ ਦਾ ਠੇਕਾ ਜਿਹੜਾ ਰਵੀ ਕੁਮਾਰ ਠੇਕੇਦਾਰ ਹੈਗਾ, ਉਹਦਾ ਕੋਈ ਇਸ਼ੂ ਜਿਹਾ ਆਇਆ ਸੀਗਾ ਵੀ ਉਹਦੇ ਵੱਲੋਂ ਜਿਹੜੀ ਹੈਗੀ ਹੈ ਸੌ ਰੁਪਏ ਪਰਚੀ ਕੱਟੀ ਜਾ ਰਹੀ ਹੈ, ਪਰੰਤੂ ਜਿਹੜੀ ਸਾਡੀ ਡੀ ਐਨ I T ਦੀ ਸ਼ਰਤਾਂ ਮੁਤਾਬਕ ਪੰਜਾਹ ਵਰਗ ਫੁੱਟ ਤੱਕ ਪੰਜਾਹ ਰੁਪਏ ਹੈ ਅਤੇ ਜੇਕਰ ਉਸ ਤੋਂ ਵੱਧ ਦੀ ਕੋਈ ਜਗ੍ਹਾ ਯੂਜ਼ ਕਰਦਾ ਕਮੇਟੀ ਦੀ ਤਾਂ ਉਹਦੀ ਸੌ ਰੁਪਏ ਹੈ। ਉਸੇ ਮੁਤਾਬਕ ਹੀ ਪਰਚੀ ਲਈ ਜਾ ਰਹੀ ਹੈ। ਕਿਉਂਕਿ ਅਵੇਅਰਨੈਸ ਦੀ ਗੱਲ ਕਰਕੇ ਅੱਜ ਮੈਂ ਫਿਰ ਉਹਨਾਂ ਨੂੰ ਪ੍ਰੋਪਰ ਰੇਹੜੀ ਫੜ੍ਹੀ ਵਰਕਰ ਮੇਰੇ ਕੋਲ ਆ ਕੇ ਗਏ ਆ, ਉਹਨਾਂ ਨੂੰ ਸਮਝਾਇਆ ਵੀ ਜਿਹਦੀ ਪੰਜਾਹ ਵਰਗ ਫੁੱਟ ਤੱਕ ਹੈਗੀ ਆ ਥਾਂ, ਉਹ ਪੰਜਾਹ ਰੁਪਏ ਰੇਹੜੀ ਹੈ ਅਤੇ ਜੇਕਰ ਉਸ ਤੋਂ ਵੱਧ ਦੀ ਕੋਈ ਵਰਤਦਾ, ਡੀ ਐਨ I T ਮੁਤਾਬਕ ਜੋ ਹੈਗਾ ਉਹਦੇ ਉਨੇ ਚਾਰਜਿਸ ਲਏ ਜਾਣਗੇ। ਬਾਕੀ ਉਹਨਾਂ ਵੱਲੋਂ ਕੁਛ ਇਸ਼ੂਜ਼ ਉਠਾਏ ਗਏ ਸੀਗੇ, ਉਹ ਸ਼ਾਮ ਨੂੰ ਸਾਢੇ ਪੰਜ ਵਜੇ ਮੈਂ ਠੇਕੇਦਾਰ ਵੀ ਬੁਲਾਇਆ ਅਤੇ ਦੂਜਾ ਹੈਗਾ ਉਹਨਾਂ ਨੂੰ ਵੀ ਦੁਬਾਰੇ ਫੇਰ ਉਹਨਾਂ ਨੂੰ ਸੱਦਿਆ ਹੈਗਾ। ਇਹ ਸ਼ੋਰਟ ਕਰਕੇ ਇਹਨੂੰ ਪ੍ਰੋਪਰ ਜੋ ਵੀ ਨਾਲ ਹੈਗਾ ਸਰਕਾਰ ਦੀ ਜੋ ਰੈਵਨਿਊ ਹੈ, ਉਹ ਇਕੱਠਾ ਕਰਕੇ ਠੇਕੇਦਾਰ ਵੱਲੋਂ ਸਾਨੂੰ ਦਿੱਤਾ ਜਾਂਦਾ।
ਬਟ ਸਰ, ਉਹਨਾਂ ਵੱਲੋਂ ਜਿਹੜੇ ਆਰੋਪ ਲਗਾਏ ਗਏ ਹੈ ਵੀ ਸਾਡੇ ਵੱਲੋਂ ਜਿਹੜਾ ਠੇਕੇਦਾਰ ਹੈ, ਉਹ ਸਾਡੇ ਕਿਸੇ ਕੋਲ ਪੰਜਾਹ ਰੁਪਏ ਲੈਂਦਾ, ਕਿਸੇ ਕੋਲ ਸੌ ਲੈਂਦਾ, ਕਿਸੇ ਕੋਲ ਡੇਢ ਸੌ ਲੈਂਦਾ, ਔਰ ਉਹਦੇ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ ਹੈ।
ਨੋ, ਉਹਦੇ ਉਹਦੇ ਸੰਬੰਧ 'ਚ ਮੈਂ ਉਹਨਾਂ ਨੂੰ ਦੱਸਿਆ ਵੀ ਹਰ ਇੱਕ ਬੰਦਾ ਕਹਿੰਦਾ ਵੀ ਮੇਰੇ ਤੋਂ ਪੰਜਾਹ ਲਈ, ਜਿਹੜਾ ਤਿੰਨ ਰੇਹੜੀਆਂ ਦੀ ਥਾਂ ਲਈ ਬੈਠਾ ਹੈ, ਜਗ੍ਹਾ ਵੱਧ ਯੂਜ਼ ਕਰ ਰਿਹਾ ਕਮੇਟੀ ਦੀ, ਉਹਦੇ ਹਿਸਾਬ ਨਾਲ ਪੰਜਾਹ ਵਰਗ ਫੁੱਟ ਦੇ ਹਿਸਾਬ ਨਾਲ ਜੋ ਉਹਦਾ ਸਪੈਸੀਫਿਕੇਸ਼ਨ ਉਹਦਾ ਬਣਦਾ ਹੈ, ਉਹਦੇ ਮੁਤਾਬਕ ਉਹਨਾਂ ਪੈਸੇ ਕਲੈਕਸ਼ਨ ਕੀਤੀ ਜਾ ਰਹੀ ਹੈ। ਉਹ ਇਹਨਾਂ ਨੂੰ ਸਮਝਾਇਆ ਗਿਆ ਵੀ ਜਿੰਨੀ ਜਗ੍ਹਾ ਤੁਸੀਂ ਯੂਜ਼ ਕਰਦੇ ਆ, ਉਹਦੇ ਹਿਸਾਬ ਨਾਲ ਠੇਕੇਦਾਰ ਨੂੰ ਪ੍ਰੋਪਰ, ਜੇਕਰ ਠੇਕੇਦਾਰ ਕੋਈ ਕਿਸੇ ਤਰ੍ਹਾਂ ਦੀ ਕੋਈ ਕਰਦਾ ਤਾਂ ਤੁਸੀਂ ਮੇਰੇ ਨੋਟਿਸ 'ਚ ਲਿਆਓ ਗੱਲ, ਮੈਂ ਠੇਕੇਦਾਰ ਵਿਰੁੱਧ ਜਿਹੜੀ ਹੈਗੀ ਕਾਰਵਾਈ ਕਰਾਂਗਾ।
ਸਰ, ਉੱਥੇ ਜਿਹੜੀ ਕਿੰਨੀ ਰੇਹੜੀਆਂ ਜਿਹੜੀਆਂ ਲੱਗਦੀਆਂ ਨੇ ਉੱਥੇ ਜਿਹੜੇ ਮਾਰਕੀਟ ਕਮੇਟੀ 'ਚ ਕਿੰਨੀ ਕੁ ਰੇਹੜੀਆਂ ਨੇ, ਜਿਹੜਾ ਇੰਨਾ ਇਹਨਾਂ ਦਾ ਜਿਹੜਾ ਰੌਲਾ ਹੋ ਗਿਆ ਪੰਜਾਹ, ਸੌ, ਡੇਢ ਸੌ ਪਿੱਛੇ?
ਨਹੀਂ, ਅਪਰੋਕਸੀਮੇਟਲੀ ਕੋਈ ਇੱਕ ਸੌ ਸੱਤਰ ਡੇਢ ਸੌ ਦੇ ਨੇੜੇ ਤੇੜੇ ਰੇਹੜੀ ਹੈਗੀ ਹੈ।
ਠੀਕ ਹੈ।
ਅਤੇ ਬਾਕੀ ਕੋਈ ਆਏ ਆ ਜਾਂਦਾ, ਕੋਈ ਚਲਾ ਜਾਂਦਾ ਹੈਗਾ। ਹੁਣ ਪ੍ਰੋਪਰ ਦਾ ਜਿਹੜਾ ਹੈਗਾ ਰੋਜ਼ ਦੀ ਕਾਊਂਟਿੰਗ ਕਰਨੀ ਮੁਸ਼ਕਿਲ ਹੈ। ਕਈ ਵਾਰੀ ਕਿਸੇ ਦਾ ਕੰਮ ਚੱਲ ਜਾਂਦਾ, ਕਿਸੇ ਦਾ ਨਹੀਂ ਚੱਲਦਾ ਹੈਗਾ। ਉਸ ਕਰਕੇ ਪ੍ਰੋਪਰ ਉਹਨਾਂ ਨੂੰ ਕਿਹਾ ਹੋਇਆ ਵੀ ਤੁਸੀਂ ਸਹੀ ਕੰਮ ਕਰਨਾ, ਕਿਸੇ ਨਾਲ ਗਰੀਬ ਨਾਲ ਕੋਈ ਧੱਕਾ ਨਹੀਂ ਕਰਨਾ ਹੈਗਾ, ਨਾ ਹੀ ਹੋਣ ਦੇਵਾਂਗੇ।
ਤੁਸੀਂ ਅੱਜ ਤੁਸੀਂ ਅੱਜ ਸ਼ਾਮੀ ਠੇਕੇਦਾਰ ਅਤੇ ਰੇਹੜੀ ਵਾਲੇ ਸਾਰੇ ਬੁਲਾਏ ਹੋ, ਤੁਹਾਨੂੰ ਲੱਗਦਾ ਵੀ ਮੁੱਦਾ ਹੱਲ ਹੋ ਜਾਏਗਾ?
ਹਾਂ ਹਾਂ ਬਿਲਕੁਲ, ਉਹ ਮੇਰੇ ਨਾਲ ਮੈਂ ਕਮਿਟ ਕਰਕੇ ਗਏ ਹੈ, ਰੇਹੜੀ ਵਾਲੇ ਸਮਝਾਉਣ ਨਾਲ ਸਮਝ ਗਏ ਆ। ਬਾਕੀ ਠੇਕੇਦਾਰ ਨੂੰ ਵੀ ਮੈਂ ਪ੍ਰੋਪਰ ਜਾ ਕੇ ਉਹਨਾਂ ਨੂੰ ਜਿਹੜਾ ਹੈਗਾ ਬੁਲਾ ਕੇ।
ਜੇ ਕੱਲ੍ਹ ਨੂੰ ਕੋਈ ਠੇਕੇਦਾਰ ਨੇ ਬਾਬਾ ਜੀ ਤੁਹਾਡੇ ਕੋਲ ਸ਼ਿਕਾਇਤ ਆਉਂਦੀ ਹੈ, ਤੁਸੀਂ ਤੁਹਾਡੇ ਵੱਲੋਂ ਉਸ 'ਤੇ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕੀਤੀ ਜਾਏਗੀ। ਜੋ ਜੇ ਅਗਰ ਠੇਕੇਦਾਰ ਗਲਤ ਕਰਦਾ ਤਾਂ ਉਹਦੇ ਵਿਰੁੱਧ ਵੀ ਕਾਰਵਾਈ ਕੀਤੀ ਜਾਏਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਠੀਕ ਹੈ।
ਸਰਕਾਰ ਦੀ ਹਦਾਇਤਾਂ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ।
ਠੀਕ Thank you.
Thank.